ਅਕਸਰ ਹੀ ਇਸ
ਤਰ੍ਹਾਂ ਦੀ ਗੱਲ ਹੈ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਚਿਰ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉੱਧਰ ਟੱਪ ਸਕਦੇ ਆ, ਨਾ ਉੱਧਰ ਟੱਪ ਸਕਦੇ ਆ। ਕਮਰੇ ਅੰਦਰ ਵੀ ਪਾਣੀ ਆ, ਨਹੀਂ ਤੇ ਦੇਖ ਲਓ ਇੱਧਰ ਸਾਰੇ ਪਾਸੇ ਕਮਰੇ ਪਿੱਛੇ ਜਿੰਨੇ ਬਣੇ ਆ, ਸਾਰਿਆਂ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫੇਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ।
ਲੱਗ ਰਿਹਾ ਕਿ
ਆਈ ਹੈ ਵੀ ਖਾਰਜ ਹੋਣ ਦੀ ਤੇ ਲੱਭੇ ਕਦੀ ਸੰਭਾਵਨਾ ਹੋਈ ਖਾਰਜ ਗਏ ਨਾ। ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ, ਤੇ ਕੰਮ ਨਹੀਂ ਕਰਦੇ। ਤਾਂ ਅੱਜ ਸਰਪੰਚ ਕੋਲ ਉਲਾਂਭਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ, ਇਹ ਗੱਲਬਾਤ ਇਹ ਪੋਜੀਸ਼ਨ ਆ, ਇਹਦੇ ਬਾਰੇ ਜ਼ਰੂਰ ਸੋਚੋ।
ਅਤੇ ਪਿੱਛੇ ਬੱਚੇ
ਲਾਗੇ ਨਹਿਰ ਆ, ਉਹਦੇ ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਲਈ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰਿਆ।
ਠੀਕ ਹੈ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਅਵੰਕਾ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ ਹੈ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ ਹੈ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤੇ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਤੇ ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਤੇ ਮੌਕੇ ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਦੇ ਨਾਲ ਮੈਂਬਰ ਵੀ ਆਏ ਆ, ਤੇ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਅਕਸਰ ਹੀ ਇਸ
ਤਰ੍ਹਾਂ ਦੀ ਗੱਲ ਹੈ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਚਿਰ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉੱਧਰ ਟੱਪ ਸਕਦੇ ਆ, ਨਾ ਉੱਧਰ ਟੱਪ ਸਕਦੇ ਆ। ਕਮਰੇ ਅੰਦਰ ਵੀ ਪਾਣੀ ਆ, ਨਹੀਂ ਤੇ ਦੇਖ ਲਓ ਇੱਧਰ ਸਾਰੇ ਪਾਸੇ ਕਮਰੇ ਪਿੱਛੇ ਜਿੰਨੇ ਬਣੇ ਆ, ਸਾਰਿਆਂ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫੇਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ।
ਲੱਗ ਰਿਹਾ ਕਿ
ਆਈ ਹੈ ਵੀ ਖਾਰਜ ਹੋਣ ਦੀ ਤੇ ਲੱਭੇ ਕਦੀ ਸੰਭਾਵਨਾ ਹੋਈ ਖਾਰਜ ਗਏ ਨਾ। ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ, ਤੇ ਕੰਮ ਨਹੀਂ ਕਰਦੇ। ਤਾਂ ਅੱਜ ਸਰਪੰਚ ਕੋਲ ਉਲਾਂਭਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ, ਇਹ ਗੱਲਬਾਤ ਇਹ ਪੋਜੀਸ਼ਨ ਆ, ਇਹਦੇ ਬਾਰੇ ਜ਼ਰੂਰ ਸੋਚੋ।
ਅਤੇ ਪਿੱਛੇ ਬੱਚੇ
ਲਾਗੇ ਨਹਿਰ ਆ, ਉਹਦੇ ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਲਈ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰਿਆ।
ਠੀਕ ਹੈ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਅਵੰਕਾ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ ਹੈ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ ਹੈ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤੇ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਤੇ ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਤੇ ਮੌਕੇ ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਦੇ ਨਾਲ ਮੈਂਬਰ ਵੀ ਆਏ ਆ, ਤੇ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।